ਤਾਂ ਮੇਰੇ ਕੋਲ ਇੱਥੇ ਇੱਕ ਜਮਾਬੰਦੀ ਦਾ ਪੇਜ ਖੁੱਲ੍ਹਿਆ ਹੋਇਆ, ਜਿੱਥੇ ਤੁਸੀਂ ਦੇਖ ਰਹੇ ਹੋ ਨੰਬਰ ਖਸਰਾ। ਇਹ ਸਾਰੇ ਨੰਬਰ ਖਸਰਾ ਨੇ, ਜਿਹਨੂੰ ਕਿੱਲਾ ਨੰਬਰ ਵੀ ਕਹਿ ਦਿੰਦੇ ਨੇ। ਤਾਂ ਕੌਰ ਸਿੰਘ ਜੀ ਨੇ ਇੱਕ ਕਮੈਂਟ ਬੜਾ ਵਧੀਆ ਕੀਤਾ ਸੀ ਕਿ ਇਹ ਜੇ ਕਿੱਲਾ ਨੰਬਰ ਨੇ, ਇਹਨਾਂ ਦੇ ਮਗਰ ਇਹ ਕਿਉਂ ਲਿਖਿਆ ਹੁੰਦਾ ਹੈ ਵੀ ਜਿਵੇਂ 111, ਠੀਕ ਹੈ ਜੀ, 111, ਉਸ ਤੋਂ ਬਾਅਦ ਇਹ ਦੋ ਡੰਡੀਆਂ ਲਾਈਆਂ ਹੋਈਆਂ ਨੇ, ਉਸ ਤੋਂ ਬਾਅਦ 2/5, ਠੀਕ ਹੈ ਜੀ। ਇਹ ਕਿਉਂ ਇਸ ਤਰ੍ਹਾਂ ਲਿਖਿਆ ਹੁੰਦਾ ਹੈ? ਕਈ ਵਾਰ ਅਸੀਂ ਦੇਖਿਆ ਵੀ ਜਿਵੇਂ 111 ਜਾਂ ਇਹ ਲਿਖਿਆ ਹੋਊਗਾ ਸਿੱਧਾ 80, ਠੀਕ ਹੈ, ਜਾਂ ਇੱਥੇ ਕੋਈ ਵੀ ਅੱਖਰ ਹੋ ਸਕਦਾ, ਮੰਨ ਲਓ 180 ਇਸ ਤਰ੍ਹਾਂ ਲਿਖਿਆ ਹੁੰਦਾ, 280, 380 ਇਸ ਤਰ੍ਹਾਂ ਕਰਕੇ ਲਿਖਿਆ ਹੁੰਦਾ। ਪਰੰਤੂ ਕੁਝ ਦੇ ਮਗਰ ਜਿਹੜੇ ਇਹ ਇਸ ਤਰ੍ਹਾਂ ਕਿਉਂ ਲਿਖਿਆ ਹੁੰਦਾ ਵੀ ਮੰਨ ਲਓ 2/5 ਹੋ ਗਿਆ, ਠੀਕ ਹੈ, ਜਿਵੇਂ 8 ਦਾ ਉਦੋਂ ਵਾਸਤੇ ਦੋ ਜਿਹੜੇ ਡੰਡੀਆਂ ਲੱਗੀਆਂ ਹੁੰਦੀਆਂ, ਫਿਰ 2, ਫਿਰ ਬਟਾ 5, ਇਹਨਾਂ ਦਾ ਕੀ ਮਤਲਬ ਹੁੰਦਾ? ਠੀਕ ਹੈ ਜੀ। ਇਹ ਜੇ ਤੁਸੀਂ ਦੇਖ ਰਹੇ ਹੋ, ਇਸ ਚੀਜ਼ ਦਾ ਕੀ ਮਤਲਬ ਹੁੰਦਾ ਅਤੇ ਆਹ ਚੀਜ਼ ਦਾ ਕੀ ਮਤਲਬ ਹੁੰਦਾ, ਠੀਕ ਹੈ, ਇਹਨਾਂ ਦਾ ਕੀ ਅਰਥ ਕੀ ਹੁੰਦਾ, ਇਹ ਕਿਉਂ ਇੱਦਾਂ ਲੱਗਦੇ ਆ? ਸਾਰੇ ਨੰਬਰ ਇੱਕੋ ਜਿਹੇ ਕਿਉਂ ਨਹੀਂ ਹੁੰਦੇ? ਜਦੋਂ ਕਿ ਆਪਾਂ ਨੰਬਰ ਇੱਕ ਮੂਹਰੋਂ ਚੇਂਜ ਕਰਦੇ ਨੇ, ਜਿਵੇਂ 180, 280, 380, ਤਾਂ ਇੱਕੋ ਜਿਹੇ ਕਿਉਂ ਨਹੀਂ ਹੁੰਦੇ? ਤਾਂ ਇਸ ਟੋਪਿਕ 'ਤੇ ਆਪਾਂ ਇੱਕ ਜਿਹੜੀ ਲੰਬੀ ਵੀਡੀਓ ਬਣਾਵਾਂਗੇ। ਅੱਜ ਮੈਂ ਸ਼ਾਰਟ ਦੇ ਵਿੱਚ ਦੱਸਣ ਜਾ ਰਿਹਾ। ਜੇਕਰ ਤੁਸੀਂ ਵੀ ਚਾਹੁੰਦੇ ਹੋ ਇਸ ਦੇ ਵਿੱਚ ਡਿਟੇਲ ਬਾਰੇ ਜਾਣਨਾ, ਤਾਂ ਉਸ 'ਤੇ ਆਪਾਂ ਇੱਕ ਵੀਡੀਓ ਬਣਾਵਾਂਗੇ, ਠੀਕ ਹੈ ਜੀ। ਤਾਂ ਅੱਜ ਮੈਂ ਤੁਹਾਨੂੰ ਸ਼ਾਰਟ ਦੇ ਵਿੱਚ ਦੱਸ ਦਿੰਦਾ ਵੀ ਇਹ ਇੱਦਾਂ ਕਿਉਂ ਹੁੰਦੇ ਆ। ਜਿਵੇਂ ਕੋਈ ਨੰਬਰ, ਜਿਵੇਂ ਇੱਥੇ 13 ਹੈ, ਠੀਕ ਹੈ ਜੀ, ਜਿਵੇਂ ਤੁਸੀਂ ਇੱਥੇ ਦੇਖ ਰਹੇ ਹੋ 111, ਜਿਹੜੇ ਇਹ ਦੋ ਲਿਖੇ ਹੁੰਦੇ ਆ, ਇਹ ਚੀਜ਼ ਇਸ ਨੂੰ ਮਸਤੀਲ ਬੋਲਦੇ, ਠੀਕ ਹੈ ਜੀ। ਜਿਹੜੀ ਮੁਰੱਬੇ ਦੀ ਨਿਸ਼ਾਨੀ ਹੈ, ਜਿਵੇਂ 25 ਕਿੱਲਿਆਂ ਦਾ ਮੁਰੱਬਾ ਹੁੰਦਾ ਤਾਂ 25 ਜਦੋਂ ਕਿੱਲੇ ਪੂਰੇ ਹੁੰਦੇ, ਜਿਵੇਂ ਤੁਸੀਂ 111 ਦਾ 2/5 ਲਿਖਿਆ, ਠੀਕ ਹੈ ਜੀ, ਇਹ ਬਟਾ ਇਹ ਅਲੱਗ ਗੱਲ ਹੈ। ਕਈ ਵਾਰੀ ਲਿਖਿਆ ਹੁੰਦਾ 111/1, 111/2, 111/3, ਤਾਂ ਇਸ ਕਰਕੇ ਜਦੋਂ 111/25 ਤੱਕ ਜਾ ਕੇ ਇਹ ਨੰਬਰ ਐਂਡ ਹੋ ਜਾਂਦੀ ਹੈ, 111/25 ਤੋਂ ਬਾਅਦ ਸ਼ੁਰੂ ਹੋ ਜਾਂਦੇ ਆ 112/1, 112/2, ਤਾਂ ਇਹ 25 ਕਿੱਲਿਆਂ ਤੋਂ ਬਾਅਦ ਜਿਹੜਾ ਮੁਰੱਬਾ ਨੰਬਰ ਬਦਲ ਜਾਂਦਾ, ਠੀਕ ਹੈ ਜੀ। ਇਹ ਇਸ ਕਰਕੇ ਲਿਖਿਆ ਹੁੰਦਾ ਗਾ। ਉਦੋਂ ਬਾਅਦ ਜਿਹੜੇ 111/1 ਤਾਂ ਤੁਸੀਂ ਸਮਝ ਗਏ ਵੀ ਚਲੋ 111 ਮੁਰੱਬੇ ਦਾ ਇਹ ਇੱਕ ਨੰਬਰ ਕਿੱਲਾ ਹੈ। ਇੱਥੇ 2 ਲਿਖਿਆ ਹੁੰਦਾ ਤਾਂ 111 ਮੁਰੱਬੇ ਦਾ 2 ਨੰਬਰ ਕਿੱਲਾ ਹੈ। ਪਰੰਤੂ ਜਿਹੜਾ ਆਹ ਲਿਖਿਆ ਹੋਇਆ 111/2/5, ਇਹ ਇੱਦਾਂ ਕਿਉਂ ਲਿਖਿਆ ਹੋਇਆ? ਠੀਕ ਹੈ ਜੀ। ਇਸ ਦਾ ਮਤਲਬ ਇਹ ਹੁੰਦਾ ਵੀ ਜਿਹੜਾ ਇਹ ਨੰਬਰ ਟੁੱਟਿਆ ਹੋਇਆ, ਕਿਸੇ ਟਾਈਮ ਇਹ ਨੰਬਰ ਜਿਹੜਾ 111/1 80 ਸੀਗਾ, ਠੀਕ ਹੈ ਜੀ। ਕਿਸੇ ਟਾਈਮ ਇਹ ਨੰਬਰ ਜਿਹੜਾ ਪੂਰਾ ਇੱਕ ਕਿੱਲੇ ਦਾ ਸੀਗਾ, ਪਰੰਤੂ ਹੌਲੀ ਹੌਲੀ ਜਿਵੇਂ ਜਿਵੇਂ ਜੋ ਵੀ ਇਸਦਾ ਮਾਲਕ ਸੀ ਕਿੱਲੇ ਦਾ, ਠੀਕ ਹੈ ਜੀ, ਉਸਨੇ ਇਸ 8 ਕਨਾਲਾਂ ਦੇ ਵਿੱਚੋਂ ਕੁਝ ਹਿੱਸਾ ਵੇਚ ਦਿੱਤਾ, ਠੀਕ ਹੈ ਜੀ। ਜਦੋਂ ਇਸ ਦਾ ਕੁਝ ਹਿੱਸਾ ਵੇਚ ਦਿੱਤਾ ਤਾਂ ਇਹ ਨੰਬਰ ਜਿਹੜਾ ਕੀ ਬਣ ਗਿਆ? 111 ਮਸਤੀਲ ਦਾ 1/1। ਇਸੇ ਤਰ੍ਹਾਂ ਹੀ ਜਿਹੜਾ ਇੱਕ ਨਵਾਂ ਨੰਬਰ ਬਣਿਆ ਹੋਣਾ, ਉਹ ਨੰਬਰ ਵੀ ਗਾਹਾਂ ਉਸ ਵਿੱਚ ਕੁਝ ਹਿੱਸਾ ਵੇਚ ਦਿੱਤਾ, ਫਿਰ ਉਹ ਬਣ ਗਿਆ 8 111 ਮਸਤੀਲ ਦਾ 1/2, ਅਤੇ ਇੱਦਾਂ ਕਰ ਕਰਕੇ ਇਹ ਚੀਜ਼ਾਂ ਜਿਹੜੀਆਂ ਬਣਦੀਆਂ ਨੇ।
ਤਾਂ ਇੱਥੇ ਤੁਸੀਂ ਇਹ ਵੀ ਕਨਫਿਊਜ਼ ਹੋਵੋਗੇ ਵੀ 111 ਮਸਤੀਲ ਦਾ ਸਿੱਧਾ 2 ਕਿਉਂ ਲਿਖਿਆ, ਠੀਕ ਹੈ ਜੀ। 2 ਦਾ ਮਤਲਬ ਇਹ 2 ਨੰਬਰ ਕਿੱਲੇ ਦੇ ਵਿੱਚ ਟੁੱਟਿਆ ਹੋਇਆ ਅੱਗੇ, ਠੀਕ ਹੈ ਜੀ। ਉਦੋਂ ਬਾਅਦ ਸਿੱਧਾ 5 ਆ ਗਿਆ, ਇਹ ਕਿਉਂ ਆਇਆ? ਇਸ ਦੇ ਬਾਰੇ ਆਪਾਂ ਜਿਹੜੀ ਬਹੁਤ ਲੰਬੀ ਵੀਡੀਓ ਬਣ ਜਾਵੇਗੀ ਜੇਕਰ ਆਪਾਂ ਬਾਹਲੀ ਡਿਟੇਲ ਵਿੱਚ ਜਾਈਏ। ਤਾਂ ਅੱਜ ਟਾਈਮ ਦੀ ਸ਼ਾਰਟ ਜਿਸ ਕਰਕੇ ਥੋੜ੍ਹਾ ਮੈਂ ਤੁਹਾਨੂੰ ਡਿਟੇਲ ਵਿੱਚ ਦੱਸਿਆ ਵੀ ਇਹ ਤਾਂ ਕਰਕੇ ਬਟੇ ਲੱਗੇ ਹੁੰਦੇ ਵੀ ਇਹ ਨੰਬਰ ਅੱਗੇ ਦੇ ਅੱਗੇ ਟੁੱਟੇ ਹੁੰਦੇ ਆ। ਜਿਵੇਂ ਹੁਣ ਇੱਕ ਕਨਾਲ 17 ਮਰਲੇ ਹੀ ਰਹਿ ਗਿਆ, 1 17 ਲਿਖਿਆ ਨਾ, ਇੱਕ ਕਨਾਲ 17 ਮਰਲੇ ਹੀ ਰਹਿ ਗਿਆ, ਕਿਸੇ ਟਾਈਮ ਇਹ 8 0 ਹੋਣਾ ਪੂਰਾ, ਠੀਕ ਹੈ ਜੀ। ਤਾਂ ਘਟਦਾ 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 ਹੌਲੀ ਹੌਲੀ ਟੁੱਟਦਾ ਜਾਂਦਾ। ਇੱਕ ਤੁਸੀਂ ਦੇਖਿਆ ਹੋਣਾ ਇਸ ਦੇ ਵਿੱਚ, ਚਲੋ ਮੈਂ ਦਿਖਾ ਦਿੰਦਾ, ਸ਼ਾਇਦ ਕੋਈ ਨੰਬਰ ਖਸਰਾ ਹੋਵੇ। ਇਹ ਲਿਖਿਆ ਹੋਇਆ, ਠੀਕ ਹੈ ਜੀ, ਆਹ ਲਿਖਿਆ ਹੋਇਆ ਮਿਣ। ਇਹ ਮਿਣ ਦਾ ਕਿਉਂ ਲੱਗਿਆ ਹੁੰਦਾ? ਮਿਣ ਦਾ ਮਤਲਬ ਵੀ ਹੁੰਦਾ ਵੀ ਨੰਬਰ ਜਿਹੜਾ ਇਹ ਟੁੱਟਿਆ ਹੋਇਆ। ਕਈ ਵਾਰੀ ਲਿਖ ਦਿੰਦੇ ਜਦੋਂ ਪਹਿਲੀ ਵਾਰ ਨੰਬਰ ਜਦੋਂ ਟੁੱਟਦਾ, ਠੀਕ ਹੈ, ਜਿਵੇਂ 8/1, ਇਹਦੇ ਨਾਲ ਮਿਣ ਲਾ ਦਿੰਦਾ, ਕਹਿਣ ਦਾ ਭਾਵ ਇਹ ਨੰਬਰ ਅੱਗੇ ਟੁੱਟਿਆ ਹੋਇਆ ਹੈਗਾ, ਠੀਕ ਹੈ ਜੀ। ਇਹ ਜਿਹੜਾ ਪੂਰੇ ਨੰਬਰ ਦਾ ਕੁਝ ਹਿੱਸਾ ਹੁੰਦਾ ਮਿਣ ਦਾ ਮਤਲਬ। ਤਾਂ ਅੱਜ ਦੀ ਵੀਡੀਓ ਵਿੱਚ ਮੈਂ ਸਿਰਫ ਥੋੜ੍ਹੀ ਜਿਹੀ ਜਾਣਕਾਰੀ ਦੇਣੀ ਸੀ, ਕਿਉਂਕਿ ਟਾਈਮ ਬਹੁਤ ਸ਼ਾਰਟ ਜਿਹਾ, ਵੀਡੀਓ ਅੱਜ ਲੇਟ ਬਣਾਈ ਹੈ। ਅਤੇ ਆਪਾਂ ਬਾਕੀ ਦੀ ਡਿਟੇਲ ਹੈ ਜਿਹੜੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਇਸ ਚੀਜ਼ 'ਤੇ ਆਪਾਂ ਵੀਡੀਓ ਬਣਾਈ ਹੈ ਕਿ ਨਾ।
ਜੇਕਰ ਤੁਹਾਨੂੰ ਲੱਗਦਾ ਵੀ ਇਹ ਵਿਸ਼ਾ ਇੱਕ ਵਧੀਆ ਵਿਸ਼ਾ, ਇਸ ਬਾਰੇ ਜਾਣਕਾਰੀ ਮਿਲਣੀ ਚਾਹੀਦੀ ਹੈ, ਤਾਂ ਕਮੈਂਟ ਜ਼ਰੂਰ ਕਰਿਓ, ਠੀਕ ਹੈ ਜੀ। ਜੇਕਰ ਵਧੀਆ ਕਮੈਂਟ ਆਉਂਦੇ ਆ ਤਾਂ ਆਪਾਂ ਵੀਡੀਓ ਇਹਦੇ 'ਤੇ ਡਿਟੇਲ 'ਚ ਜ਼ਰੂਰ ਬਣਾਵਾਂਗੇ। ਤਾਂ ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।